ਭਾਜਪਾ ਦੇ ਐਮਪੀ nishikant dubey ਵੱਲੋਂ ਅੱਜ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ ਹੈ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਯਾਨੀ ਕਿ operation blue star ਨੂੰ ਲੈ ਕੇ, ਤੇ ਉਹਨਾਂ ਨੇ ਨਵੇਂ ਦਾਅਵੇ ਕੀਤੇ ਨੇ ਕਿ ਸਰਕਾਰ ਨੇ ਬ੍ਰਿਟਿਸ਼ ਦੇ ਨਾਲ ਗੱਲਬਾਤ ਕੀਤੀ, ਬ੍ਰਿਟਿਸ਼ ਉਸ ਵੇਲੇ ਦੀ ਬ੍ਰਿਟਿਸ਼ ਸਰਕਾਰ ਦੇ ਨਾਲ, ਤੇ ਉਹਨਾਂ ਦੇ ਹੀ ਗੱਲਬਾਤ ਤੇ ਉਹਨਾਂ ਦੀ ਸਲਾਹ ਮਸ਼ਵਰੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ। ਤੇ ਡਾਕਟਰ nishikant dubey ਵੱਲੋਂ ਇੱਕ ਪੋਸਟ ਜਾਰੀ ਕੀਤਾ ਗਿਆ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਜਿਸ ਦੇ ਵਿੱਚ ਉਹਨਾਂ ਨੇ ਇੱਕ ਪੇਜ ਜਾਰੀ ਕੀਤਾ, ਯਾਨੀ ਕਿ ਇੱਕ ਲੈਟਰ ਜਾਰੀ ਕੀਤਾ ਹੈ ਜਿਹੜਾ ਕਿ ਤੇਈ ਫਰਵਰੀ ਉੱਨੀ ਸੌ ਚੁਰਾਸੀ ਦਾ ਹੈ, ਜਿਸ ਦੇ ਵਿੱਚ ਕਈ ਗੱਲਾਂ ਲਿਖੀਆਂ ਗਈਆਂ ਨੇ ਜੋ ਕਿ ਪਹਿਲਾਂ operation blue star ਤੋਂ ਪਹਿਲਾਂ ਦੀਆਂ ਨੇ, ਜਿਸ ਦੇ ਵਿੱਚ ਕੁਝ ਬਾਹਰਲੇ ਅਫਸਰਾਂ ਦੇ ਨਾਮ ਵੀ ਲਿਖੇ ਗਏ ਨੇ। ਡਾਕਟਰ nishikant dubey ਨੇ ਇਸ ਬਾਰੇ ਇਲਜ਼ਾਮ ਲਗਾਉਂਦੇ ਹੋਏ ਲਿਖਿਆ, उन्नीस सौ चौरासी में स्वर्ण मंदिर पर इंदिरा गांधी जी ने आक्रमण ब्रिटेन के साथ मिलकर किया। ब्रिटेन की सेना के अधिकारी उस वक्त अमृतसर में मौजूद थे। कांग्रेस के लिए सिख समुदाय सिर्फ खिलौना मात्र है। पहला, पाकिस्तान को अतंत उन्नीस सौ साठ में करतारपुर साहिब दिया समझौता सरदार स्वर्ण सिंह जी ने किया। स्वर्ण मंदिर पर उन्नीस सौ चौरासी के आक्रमण और निर्दोष श्रद्धालुओं को मारने के समय राष्ट्रपति ज्ञानी जैल सिंह जी को बनाया गया। उन्नीस सौ चौरासी के सिखों के कत्लेआम को छुपाने तथा वरिष्ठ नेताओं को एच के एल भगत, जगदीश टाइटलर, सज्जन कुमार को बचाने के लिए दो हज़ार चार में मनमोहन सिंह जी को कठपुतली प्रधानमंत्री बनाया। देश को बेचने और विदेशी के सामने सरेंडर की कहानी जारी है। ਤਾਂ nishikant dubey ਯਾਨੀ ਕਿ ਜਿਹੜੇ ਬੀਜੇਪੀ ਦੇ ਐਮਪੀ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਸਰਕਾਰ ਨੇ ਸ਼੍ਰੀ ਦਰਬਾਰ ਸਾਹਿਬ ਉੱਤੇ ਆਪਰੇਸ਼ਨ ਕੀਤਾ, ਯਾਨੀ ਕਿ ਇੰਦਰਾ ਗਾਂਧੀ ਸਰਕਾਰ ਵੇਲੇ golden temple ਤੇ operation blue star ਜਿਹੜਾ ਚਲਾਇਆ ਗਿਆ, ਉਸ ਦਾ ਜੋ ਵੀ ਹਿਸਾਬ ਕਿਤਾਬ ਜਾਂ ਫਿਰ ਸਲਾਹ ਮਸ਼ਵਰਾ ਬ੍ਰਿਟੇਨ ਸਰਕਾਰ ਦੇ ਨਾਲ ਮਿਲ ਕੇ ਹੀ ਸਾਰਾ ਕੁਝ ਕੀਤਾ ਗਿਆ, ਕਿਉਂਕਿ ਉਸ ਵੇਲੇ ਬ੍ਰਿਟੇਨ ਸਰਕਾਰ ਦੇ ਜਿਹੜੇ ਅਫਸਰ ਸੀਗੇ ਉਹ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਸੀ। ਤਾਂ ਇਹ ਇਲਜ਼ਾਮ ਲਗਾਤਾਰ ਬੀਜੇਪੀ ਵੱਲੋਂ ਹੁਣ ਚੱਕੇ ਜਾ ਰਹੇ ਨੇ ਤੇ ਡਾਕਟਰ nishikant dubey ਜਿਹੜੇ ਕਿ ਭਾਜਪਾ ਦੇ ਐਮਪੀ ਨੇ, ਉਹਨਾਂ ਵੱਲੋਂ ਇੱਕ ਗੱਲ ਦਾ ਖੁਲਾਸਾ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਗੱਲ ਇਸ ਕਰਕੇ ਇਲਜ਼ਾਮ ਲਗਾਏ ਜਾ ਰਹੇ ਨੇ ਕਿਉਂਕਿ operation blue star ਨੂੰ ਲੈ ਕੇ ਲਗਾਤਾਰ ਕਾਂਗਰਸ ਪ੍ਰਧਾਨ ਮੰਤਰੀ ਮੋਦੀ ਨੂੰ ਲਗਾਤਾਰ ਨਿਸ਼ਾਨੇ ਤੇ ਲੈ ਰਹੀ ਸੀ ਕਿ ਤੁਸੀਂ ਟਰੰਪ ਦੇ ਹੱਥ ਦੇਸ਼ ਦੇ ਦਿੱਤਾ, ਜਿਸ ਕਾਰਨ ਹੁਣ ਉਹਨਾਂ ਨੂੰ ਮੂੰਹ ਤੋੜ ਜਵਾਬ ਵੀ ਭਾਜਪਾ ਦੇ ਰਹੀ ਹੈ। ਖੈਰ, ਤੁਹਾਡਾ ਇਸ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।